Barnala ਪੁਲਿਸ ਨੇ Operation Eagle-3 ਦੇ ਤਹਿਤ ਜ਼ਿਲ੍ਹੇ ਭਰ ਦੇ ਵਿੱਚ ਜਨਤਕ ਥਾਵਾਂ ਤੇ ਸਰਚ ਅਭਿਆਨ ਚਲਾਇਆ, ਜਿਸ ਦੌਰਾਨ ਪੁਲਿਸ ਦੇ ਵੱਲੋਂ ਬਰਨਾਲਾ ਰੇਲਵੇ ਸਟੇਸ਼ਨ ਅਤੇ ਬਰਨਾਲਾ ਬੱਸ ਅੱਡੇ ਸਮੇਤ ਵੱਖ-ਵੱਖ ਥਾਵਾਂ ਤੇ ਚੈਕਿੰਗ ਕੀਤੀ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਪੀ ਪ੍ਰਦੀਪ ਸੰਧੂ ਨੇ ਦੱਸਿਆ ਹੈ ਕਿ punjab police ਨੇ Operation Eagle-3 ਦੇ ਤਹਿਤ ਅੱਜ ਬਰਨਾਲਾ ਜ਼ਿਲ੍ਹੇ ਦੇ ਵਿੱਚ 3 ਘੰਟੇ ਜਨਤਕ ਥਾਵਾਂ ਦੀ ਚੈਕਿੰਗ ਕੀਤੀ ਹੈ। ਇਹ ਚੈਕਿੰਗ ਸਮਾਜ ਵਿਰੋਧੀ ਸ਼ਰਾਰਤੀ ਅਨਸਰਾਂ ਤੇ ਨਜ਼ਰ ਰੱਖਣ ਦੇ ਲਈ ਕੀਤੀ ਗਈ ਹੈ।
ਇਹ ਸਾਡਾ ਜੀ ਰੂਟੀਨ ਦੇ ਵਿੱਚ ਸਾਡੇ ਸਰਚ ਆਪਰੇਸ਼ਨ ਚੱਲਦੇ ਰਹਿੰਦੇ ਆ, ਉਹਦੀ ਲੜੀ 'ਚ ਹੀ ਅੱਜ cordon and search operation Eagle-3 ਹੈਗਾ। ਸੋ ਬੇਸਿਕਲੀ ਪਬਲਿਕ ਦੇ ਵਿੱਚ ਪਬਲਿਕ ਦੀ ਸੇਫਟੀ ਤੇ ਸਿਕਿਉਰਿਟੀ ਨੂੰ ਇਨਸ਼ੋਰ ਕਰਨ ਲਈ ਇਸ ਤਰ੍ਹਾਂ ਦੇ ਆਪਰੇਸ਼ਨਸ ਅਸੀਂ ਕਰਦੇ ਰਹਿੰਦੇ ਆ। ਇਹਦੇ ਨਾਲ ਨਾਲ ਜਿਹੜੇ ਆ ਸ਼ਰਾਰਤੀ ਅਨਸਰਾਂ ਨੂੰ ਨੱਥ ਪਾਉਣ ਲਈ, ਸਮਗਲਰਸ ਤੇ ਗੈਂਗਸਟਰਸ ਨੂੰ ਇਰੈਡੀਕੇਟ ਕਰਨ ਲਈ, ਤੋ ਉਹਦੀ ਲੜੀ 'ਚ ਹੀ ਇਹ ਜਿਹੜਾ ਹੈਗਾ ਸਾਰਾ ਅੱਜ ਸਰਚ ਐਂਡ ਆਪਰੇਸ਼ਨ ਅਸੀਂ ਕਰ ਰਹੇ ਹਾਂ। Bus stand, railway station all Punjab ਦੇ ਵਿੱਚ ਸਾਈਮਲਟੇਨੀਅਸਲੀ 12 ਤੋਂ 3 ਇਹ ਚੱਲ ਰਹੇ ਆ ਤੇ ਅੱਜ ਅਸੀਂ ਬਰਨਾਲੇ ਦੇ ਵਿੱਚ ਇਸ ਆਪਰੇਸ਼ਨ ਦੇ ਵਿੱਚ ਅੱਜ ਰੇਲਵੇ ਸਟੇਸ਼ਨ ਤੇ ਮੌਜੂਦ ਹਾਂ। ਇਹ ਸਬ ਡਿਵੀਜ਼ਨ ਤਪਾ ਦੇ ਵਿੱਚ ਵੀ ਸਾਡੇ ਐਸਪੀ ਸਾਹਿਬ, ਹੈੱਡਕੁਆਟਰ ਸਾਹਿਬ ਕਰ ਰਹੇ ਨੇ ਤੇ ਇੱਥੇ ਬਰਨਾਲੇ ਅਸੀਂ ਕਰ ਰਹੇ ਹਾਂ ਜੀ। ਸਾਡੇ ਜਿੱਥੇ ਜਿੱਥੇ ਵੀ ਸਾਡੇ ਰੇਲਵੇ ਸਟੇਸ਼ਨ ਤੇ ਨੇ, ਮਹਿਲ ਕਲਾਂ, ਤਪਾ, ਬਰਨਾਲਾ, ਸਾਰੇ ਕਿਤੇ ਹੀ ਚੱਲ ਰਹੀ ਹੈ, ਆਲ ਪੰਜਾਬ 'ਚ ਹੀ ਚੱਲ ਰਹੀ ਹੈ। ਆਮ ਪਬਲਿਕ ਨੂੰ ਸਾਡਾ ਇਹੀ ਸੰਦੇਸ਼ ਹੈ ਵੀ ਜੇ ਕੋਈ ਤੁਹਾਨੂੰ ਸ਼ਰਾਰਤੀ ਅਨਸਰ ਜਾਂ ਕੋਈ ਮਾੜੀ ਗਤੀਵਿਧੀ ਦਿਖਦੀ ਹੈ ਤਾਂ ਪੁਲਿਸ ਨੂੰ ਸਹਿਯੋਗ ਦਿਓ। ਕੋਈ ਡਰੱਗਸ ਵਾਲਾ ਕਿਸੇ ਕੋਲੇ ਕੋਈ ਇਨਫੋਰਮੇਸ਼ਨ ਹੈ, ਅਸੀਂ ਨਾਂ ਗੁਪਤ ਰੱਖਾਂਗੇ ਉਹਦਾ। ਸੋ ਲੋਕਾਂ ਨੂੰ ਅਸੀਂ ਲੋਕਾਂ ਦੇ ਸਹਿਯੋਗ ਨਾਲ ਹੀ ਅਸੀਂ ਅੱਗੇ ਚੱਲਣਾ ਹੈ, ਸੁਸਾਇਟੀ ਨੂੰ ਇੱਕ ਬੈਟਰ ਸੁਸਾਇਟੀ ਬਣਾਉਣਾ।